ਨਾ ਸਟੇਜਾਂ ਵੀ ਲਾਉਣੇ ਹੋ, ਚਾਹੇ ਮੰਦਰਾਂ ਦੇ ਵਿੱਚ ਹੋਵੇ ਜਾਂ ਕੋਈ ਹੋਰ ਪੋਲੀਟੀਕਲ ਹੈ ਨਾ ਸਥਾਨ ਹੋਵੇ, ਫਿਰ ਉੱਥੇ ਤੁਹਾਨੂੰ ਕੋਈ ਕਮਾਈ ਹੁੰਦੀ ਹੈ?
ਹਾਂਜੀ ਹਾਂਜੀ
ਕਿਉਂਕਿ ਨਾਲ ਤੁਸੀਂ ਦੱਸਿਆ ਵੀ ਗਰੁੱਪ ਨੂੰ ਵੀ ਲੈ ਕੇ ਜਾਂਦੇ ਹੋ, ਫਿਰ ਉਹਨਾਂ ਦਾ ਖਰਚਾ ਸਾਰਾ ਕਿੱਥੋਂ ਉਹ ਕੱਢਦੇ ਹੋ?
ਹਾਂਜੀ, ਐ ਤਾਂ ਕਈ ਵਧੀਆ ਵੀ ਆਪਣੇ ਬੰਦੇ ਮਿਲਦੇ ਨੇ, ਪੰਚ ਸਰਪੰਚ ਜਾਂ ਹੋਰ ਲੰਬੜਦਾਰ ਹੁੰਦੇ ਨੇ, ਜਾਂ ਵਧੀਆ ਮਿਲਦੇ ਨੇ ਸਾਨੂੰ ਬੰਦੇ, ਵਧੀਆ ਕਮੇਟੀਆਂ ਮੈਨੇਜਮੈਂਟ ਜਿਹੜੀਆਂ ਵਧੀਆ ਪ੍ਰੋਗਰਾਮ ਕਰਾਉਂਦੀਆਂ ਨੇ, ਉਹ ਸਾਨੂੰ ਪੈਸੇ ਵੀ ਦਿੰਦੀਆਂ ਨੇ।
ਜੀ।
ਲੇਕਿਨ ਜਿਵੇਂ ਹੁਣ ਮੰਨ ਲਓ ਜਾਗਰਣ ਦਾ ਹੀ ਹੈ ਸਾਡਾ ਆਪਣਾ ਹੈਗਾ, ਜਾਗਰਣ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਕੀਰਤਨ ਜਾਗਰਣ ਚੌਂਕੀ ਦਾ ਕੰਮ ਆ, ਇਹਨਾਂ ਉੱਤੇ ਵੀ ਅਸੀਂ ਗਾਉਂਦੇ ਹਾਂ ਜੀ ਜਾ ਕੇ।
ਜੀ। ਜੀ।
ਅਸੀਂ ਯਾਨੀ ਕਿ ਲੱਗੇ ਪਏ ਹਾਂ, ਮਿਹਨਤ ਕਰੀ ਜਾ ਰਹੇ ਹਾਂ, ਬਣੇ ਜਾਂ ਕੁਛ ਨਾ ਬਣੇ, ਮੈਨੂੰ ਤਾਂ ਐਂ ਵੀ ਚਲੋ ਇੱਕ ਵਾਰੀ ਨਾਮ ਹੀ ਬਣ ਜਾਵੇ। ਕਈ ਬੰਦੇ ਕੀ ਆ, ਸਾਰੀ ਜ਼ਿੰਦਗੀ ਪੈਸੇ ਦੇ ਪਿੱਛੇ ਭੱਜੀ ਜਾਂਦੇ ਨੇ, ਨਾਮ ਬਣਦਾ ਨਹੀਂ। ਮੈਂ ਤਾਂ ਬਸ ਪਰਮਾਤਮਾ ਨੇ ਕਿਹਾ ਵੀ ਇੱਕ ਵਾਰੀ ਮੇਰਾ ਨਾਮ ਬਣਾ ਦੇ, ਜਦੋਂ ਮੇਰਾ ਨਾਮ ਬਣ ਗਿਆ ਪੈਸਾ ਆਪਣੇ ਆਪ ਬਣ ਜੂਗਾ ਜੀ।
ਜੀ ਜੀ।
ਆ ਮੈਂ ਆਪਣੇ ਚਿਹਰੇ ਦੀ ਪਛਾਣ ਬਣਾਉਣ ਦੇ ਪਿੱਛੇ ਭੱਜ ਰਿਹਾ ਬਸ।
ਜੀ ਜੀ।
ਹਾਂਜੀ,
ਤੁਸੀਂ ਚਿਹਰੇ ਦੀ ਪਛਾਣ ਦੀ ਗੱਲ ਕੀਤੀ ਹੈ, ਨਾਮ ਦੀ ਗੱਲ ਕੀਤੀ ਆ। ਤੁਹਾਡੇ ਵਰਗੇ ਹੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉਹਨਾਂ ਦੀਆਂ ਆਵਾਜ਼ਾਂ ਘਰਾਂ ਤੱਕ ਹੀ ਥੰਮ ਕੇ ਰਹਿ ਜਾਂਦੀਆਂ ਨੇ। ਜਦੋਂ ਨਾਮ ਬਣ ਗਿਆ ਫਿਰ ਉਹਨਾਂ ਦੀ ਕੋਈ ਸਪੋਰਟ ਕਰੋਗੇ ਤੁਸੀਂ?
ਜ਼ਰੂਰ ਜੀ ਜ਼ਰੂਰ, ਮੈਂ ਕਰੂੰਗਾ ਜਿੰਨਾ ਮੇਰੇ ਤੋਂ ਹੋਇਆ, ਕਿਉਂਕਿ ਮੈਂ ਨਾ ਬਹੁਤ ਜ ਜਗ੍ਹਾ 'ਤੇ ਜਾ ਕੇ ਮੈਂ ਬੜਾ ਕੁਝ ਸਿੱਖਿਆ।
ਜੀ।
ਮੈਂ ਇੱਕ ਅਨਾਥ ਆਸ਼ਰਮ ਦੇ ਵਿੱਚ ਗਿਆ, ਜਿਹੜੇ ਲਵਾਰਸ ਬੱਚੇ ਹੁੰਦੇ ਨੇ ਜਾਂ ਨਜਾਇਜ਼ ਬੱਚੇ ਹੁੰਦੇ ਨੇ, ਉਹਨਾਂ ਨੂੰ ਸੜਕਾਂ ਦੇ ਉੱਤੇ ਸੁੱਟੇ ਜਾਂਦੇ ਆ, ਖਾਸ ਕਰਕੇ ਕੁੜੀਆਂ, ਠੀਕ ਆ, ਜਿਨ੍ਹਾਂ ਨੂੰ ਪਤਾ ਨਹੀਂ ਵੀ ਸਾਡਾ ਮਾਂ ਬਾਪ ਕੌਣ।
ਜੀ।
ਉਹ ਸੰਸਥਾ ਨਾਲ ਮੈਂ ਜੁੜਿਆ ਹੋਇਆ, ਠੀਕ ਹੈ ਜੀ। ਉਹ ਸੰਸਥਾ ਬੱਚਿਆਂ ਨੂੰ ਅਡੋਪਟ ਕਰਦੀ ਆ, ਉਹਨਾਂ ਨੂੰ ਪੜ੍ਹਾਉਂਦੀ ਲਿਖਾਉਂਦੀ, ਉਸ ਤੋਂ ਬਾਅਦ ਉਹਨਾਂ ਦੀ ਮੈਰਿਜ ਕਰਦੀ ਆ।
ਜੀ।
ਮੈਂ ਇਹੋ ਜਿਹੇ ਬੱ ਇਹਨਾਂ ਜਿਵੇਂ ਲਵਾਰਸ ਵਿਚਾਰੀਆਂ ਕੁੜੀਆਂ ਨੇ, ਇਹਨਾਂ ਵਾਸਤੇ ਕੁਛ ਕਰਨਾ ਚਾਹੁੰਦਾ, ਜਿਵੇਂ ਕੋਈ ਉਹਨਾਂ ਨੂੰ ਵਿਆਹ ਦੇ ਵਿੱਚ ਆਪਣੇ ਮਦਦ ਦੀ ਕਿਤੇ ਲੋੜ ਪੈ ਜੇ ਮੇਰੀ, ਉੱਥੇ ਮੈਂ ਉਹਨਾਂ ਦੀ ਮਦਦ ਕਰਨਾ ਚਾਹੁੰਦਾ। ਇਸ ਤੋਂ ਇਲਾਵਾ ਬਿਰਧ ਆਸ਼ਰਮ ਵਿੱਚ ਵੀ ਮੈਂ ਬਹੁਤ ਬਿਦਰ ਬਿਰਧ ਆਸ਼ਰਮ ਨੇ ਜਿਹੜੇ ਪਟਿਆਲੇ ਦੇ ਵਿੱਚ, ਉਹਨਾਂ ਵਿੱਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਉਹਨਾਂ ਵਾਸਤੇ ਕੁਛ ਕਰਨਾ ਚਾਹੁੰਦਾ।
ਜੀ। ਜੀ ਜੀ। ਹੂੰ।
ਇਸ ਤੋਂ ਇਲਾਵਾ ਡੰਮ ਐਂਡ ਡਿਮ ਬੋਲੇ ਗੂੰਗੇ ਬੱਚਿਆਂ ਦੇ ਸਕੂਲ ਨੇ ਜਿਹੜੇ, ਉਹਨਾਂ ਨਾਲ ਵੀ ਮੈਂ ਜੁੜਿਆ ਹੋਇਆ।
ਹੂੰ।
ਇਸ ਤੋਂ ਇਲਾਵਾ ਕਈ ਗਊਸ਼ਾਲਾ ਨਾਲ ਮੈਂ ਜੁੜਿਆ ਹੋਇਆ, ਲਵਾਰਸ ਜਿਹੜੀਆਂ ਗਊਆਂ ਨੇ ਜੀ, ਕਿਉਂਕਿ ਇਨਸਾਨ ਅੱਜ ਦਾ ਜਿਹੜਾ ਹੈਗਾ ਨਾ ਬਹੁਤ ਮਤਲਬੀ ਹੋ ਚੁੱਕਿਆ ਹੈ।
ਜੀ ਜੀ। ਜੀ।
ਜਿੰਨਾ ਚਿਰ ਤਾਂ ਦੇਖੋ ਗਾਂ ਦੁੱਧ ਦੇਈ ਜਾਂਦੀ ਆ, ਉਹਨੂੰ ਆਪਣੇ ਘਰੇ ਰੱਖਦੇ ਨੇ, ਜਦੋਂ ਦੁੱਧ ਦੇਣਾ ਬੰਦ ਕਰਦੀ ਆ, ਉਹਨੂੰ ਰੋਡ ਦੇ ਉੱਤੇ ਛੱਡ ਦਿੰਦੇ ਨੇ ਐਜ਼ ਏ ਲਵਾਰਸ।
ਹੂੰ।
ਅਤੇ ਗਊਸ਼ਾਲਾ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਡੋਪਟ ਕਰਦੀਆਂ ਨੇ, ਉਹਨਾਂ ਦੀ ਸੇਵਾ ਕਰਦੀਆਂ ਨੇ, ਉਹਨਾਂ ਨਾਲ ਮੈਂ ਜੁੜਿਆ ਹੋਇਆ, ਠੀਕ ਹੈ ਜੀ।
ਜੀ ਜੀ ਜੀ। ਜੀ। ਹੂੰ।
ਇਸ ਤੋਂ ਇਲਾਵਾ ਪਿੰਗਲਵਾੜੇ ਹੈਗੇ ਨੇ, ਪਿੰਗਲਵਾੜਿਆਂ ਨਾਲ ਮੈਂ ਜੁੜਿਆ ਹੋਇਆ।
ਜੀ।
ਯਾਨੀ ਕਿ ਮੇਰਾ ਚੰਗ ਕਈ ਸੰਗਠਨਾਂ ਦੇ ਨਾਲ ਮੇਰਾ ਰਾਬਤਾ ਹੈਗਾ ਏ, ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਉੱਥੋਂ। ਬਾਕੀ ਜਿੰਨਾ ਕਿ ਮੇਰੇ ਤੋਂ ਹੁੰਦਾ ਤਨ ਮਨ ਦੇ ਨਾਲ ਮੈਂ ਧਨ ਦੇ ਨਾਲ ਆਪਣੀ ਮਦਦ ਕਰਦਾ ਜਾਂ ਲੈ ਲਓ ਆਪਣੀ ਸੇਵਾ ਕਰਦਾ।
ਜੀ ਜੀ ਜੀ।
ਹਾਂਜੀ,
ਇੱਕ ਸਰ ਜਿੱਦਾਂ ਹਨਾ ਕਲਾਕਾਰ ਨੇ, ਉਹ ਤਾਂ ਬਹੁਤ ਮਹਿੰਗੀਆਂ ਗੱਡੀਆਂ ਵਿੱਚ ਕੱਪੜੇ ਸੋਹਣੇ ਸੋਹਣੇ ਪਾਏ ਹੁੰਦੇ ਨੇ, ਫਿਰ ਤੁਹਾਡਾ ਨਹੀਂ ਕਦੇ ਐਵੇਂ ਮਨ ਕਰਿਆ ਵੀ ਅਸੀਂ ਵੀ ਵਧੀਆ ਐਨ ਗੱਜ ਵੱਜ ਕੇ ਜਾਈਏ?
ਕੱਪੜੇ ਅਸੀਂ ਵੀ ਵਧੀਆ ਹੀ ਪਾਉਂਦੇ ਜੀ।
ਜੀ ਜੀ।
ਗੱਲ ਇੱਦਾਂ ਏ ਬਈ ਹੁਣ ਮੰਨ ਲਓ ਹੁਣ ਸਾਡੀ ਜਾਗਰਣੀ ਡਰੈਸ ਹੋਰ ਹੁੰਦੀ ਹੈ, ਉਹਦੇ ਵਿੱਚ ਸ਼ੇਰਵਾਨੀ ਉਹ ਪਾਉਣਾ ਪੈਂਦਾ ਹੈ ਸਾਨੂੰ, ਪਜਾਮਾ।
ਹਾਂਜੀ ਹਾਂਜੀ। ਜੀ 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 ਜੀ। ਜੀ।
ਜਿਹੜਾ ਮੰਨ ਲਓ ਹੁਣ ਸਾਡੇ ਕੋਲ ਕੋਈ ਐਜ਼ ਏ ਇਵੈਂਟ ਆ ਗਿਆ, ਮੰਨ ਲਓ ਕੋਈ ਪਟਿਆਲੇ ਦੇ ਵਿੱਚ ਕਰਾਫਟ ਮੇਲਾ ਆ ਗਿਆ, ਉਹਦੇ ਵਿੱਚ ਕੋਟ ਪੈਂਟ ਪਾਉਣਾ ਪੈਂਦਾ ਹੈ, ਪਾ ਕੇ ਜਾਂਦੇ ਜੀ, ਵਧੀਆ ਮਿਲੀਦਾ ਲੋਕਾਂ ਨੂੰ, ਵਧੀਆ ਕਰੀਦਾ, ਆਪਣੇ ਵੱਲੋਂ ਵਧੀਆ ਹੀ ਹੁੰਦਾ ਹੈ, ਬਾਕੀ ਕਮੀ ਕਿਤੇ ਨਾ ਕਿਤੇ ਰਹਿ ਜਾਂਦੀ ਹੈ।
ਹੂੰ ਹੂੰ। ਹੂੰ। ਜੀ ਜੀ। ਬਾਕੀ ਇੱਕ ਸੱਭਿਆਚਾਰਕ ਢਾਂਚੇ ਨਾਲ, ਉਹਦੇ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਅੱਜ ਕੱਲ੍ਹ ਗਾਉਣ ਵਜਾਉਣ ਵਾਲੇ ਪੁੱਠੇ ਸਿੱਧੇ ਇੱਧਰ ਐਨਕਾਂ ਜਿਹੀਆਂ ਲਾ ਲੈਂਦੇ ਨੇ।
ਨਹੀਂ ਨਹੀਂ ਜੀ, ਮੈਂ ਮਾਨ ਸਾਹਿਬ ਨੂੰ ਪਰਸਨੈਲਿਟੀ ਨੂੰ ਫੋਕਸ ਕੀਤਾ ਹੁਣ ਤੱਕ।
ਜੀ ਜੀ ਜੀ।
ਐਜ਼ ਏ ਰਿਚ ਮੈਨ ਨੇ ਉਹ, ਘਰੋਂ ਵੀ ਬੜੇ ਤਕੜੇ ਨੇ, ਪੈਸੇ ਪੱਖੋਂ ਵੀ, ਬੰਦੇ ਵੀ ਬਹੁਤ ਵਧੀਆ ਨੇ।
ਜੀ ਜੀ।
ਜਿਵੇਂ ਤੁਸੀਂ ਵੀ ਦੇਖੋ, ਕਈ ਤੁਸੀਂ ਪੋਡਕਾਸਟ ਦੇਖਦੇ ਹੋ ਚੈਨਲਾਂ 'ਤੇ ਜਾਂ ਲਾਈਵ ਪ੍ਰੋਗਰਾਮ ਆਪਾਂ ਦੇਖਦੇ ਹਾਂ ਨਾ, ਮੰਨ ਲਓ ਪੀ ਟੀ ਸੀ 'ਤੇ ਕੋਈ ਪ੍ਰੋਗਰਾਮ ਜਾਂ ਕਿਤੇ ਵੀ ਹੋਇਆ, ਕਈ ਸਿੰਗਰ ਨੇ ਜਿਹੜੇ ਆਉਂਦੇ ਨੇ, ਰਾਤ ਦਾ ਸ਼ੋਅ ਹੁੰਦਾ, ਉਹਦੇ ਤੇ ਐਨਕਾਂ ਹੀ ਨਹੀਂ ਤਾਰਦੇ ਹੈਗੇ।
ਜੀ ਜੀ ਜੀ। ਹੂੰ। ਹੂੰ।
ਠੀਕ ਹੈ ਜੀ, ਇੱਥੇ ਆਪਣੇ ਮੁੰਦੀਆਂ, ਚਾਪਾਂ, ਛੱਲੇ, ਖੰਡੇ ਪਾਏ ਹੁੰਦੇ ਨੇ।
ਹੂੰ।
ਮੈਂ ਮਾਨ ਸਾਹਿਬ ਦੀ ਗ- ਇਹ ਪਰਸਨੈਲਿਟੀ ਤੋਂ ਬੜਾ ਪ੍ਰਭਾਵਿਤ ਹਾਂ ਵੀ ਉਹ ਸਿੰਪਲ ਜਿਹੇ ਬੰਦੇ ਨੇ, ਸਿੰਪਲ ਜਿਹੀ ਗੱਲਬਾਤ ਕਰਦੇ ਨੇ।
ਹੂੰ। ਹੂੰ।
ਉਹਨਾਂ ਨੂੰ ਕਿਹੜੇ ਕੋਈ ਪੈਸੇ ਦੀ ਕਮੀ ਹੈ ਜਾਂ ਗੋਲਡ ਦੀ ਕਮੀ ਆ, ਉਹ ਜਿੰਨਾ ਮਰਜ਼ੀ ਪਾ ਲੈਣ, ਪਰ ਉਹ ਦਿਖਾਵਾ ਨਹੀਂ ਕਰਦੇ।
ਹੂੰ। ਜੀ ਜੀ।
ਉਹੀ ਜੋ ਮੈਂ ਆਪਣੀ ਉਹਨਾਂ ਤੋਂ ਨਕਸ਼ੇ ਕਦਮਾਂ ਤੋਂ, ਉਹਨਾਂ ਦੀ ਗਾਇਕੀ ਤੋਂ, ਉਹਨਾਂ ਦੀ ਪਰਸਨੈਲਿਟੀ ਤੋਂ ਮੈਂ ਪ੍ਰਭਾਵਿਤ ਹੋ ਜੇ ਮੈਂ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦਾ ਜੀ।
ਜੀ ਜੀ ਜੀ। ਲਾਸਟ ਸਰ ਮੇਰਾ ਸਵਾਲ ਰਹੂਗਾ, ਜਿਹੜੇ ਤੁਹਾਡੇ ਵਰਗੇ ਹੋਰ ਕਲਾਕਾਰ ਨੇ ਜਾਂ ਜਿਹੜੇ ਉੱਭਰ ਰਹੇ ਨੇ, ਤਾਂ ਉਹਨਾਂ ਨੂੰ ਕੀ ਮੈਸੇਜ ਰਹੂਗਾ? ਜਿਹੜੇ ਅੱਧ ਵਿਚਕਾਰ ਆ ਕੇ ਮਨ ਡੋਲ ਜਾਂਦੇ ਨੇ, ਹਨਾ, ਉਹਨਾਂ ਲਈ ਤੁਹਾਡਾ ਕੀ ਮੈਸੇਜ ਰਹੂਗਾ?
ਮੈਸੇਜ ਤਾਂ ਮੈਂ ਇਹੀ ਕਹੂੰਗਾ ਵੀ ਦੇਖੋ, ਕੋਈ ਵੀ ਕੰਮ ਆ, ਹਰੇਕ ਕੰਮ ਦੇ ਵਿੱਚ ਸੰਘਰਸ਼ ਆ, ਆਰਟ ਕੋਈ ਵੀ ਆ, ਮੰਨ ਲਓ ਐਜ਼ ਏ ਕਲਾਕਾਰ ਹੀ ਨਹੀਂ, ਮੰਨ ਲਓ ਕਿਸੇ ਬੱਚੇ ਨੇ ਮੰਨ ਲਓ ਹੁਣ ਬੋਡੀ ਬਿਲਡਰ ਹੀ ਬਣਨਾ ਜੀ, ਠੀਕ ਆ, ਉਹਦੇ ਵਿੱਚ ਉਹਨੂੰ ਵਿਚਾਰੇ ਨੂੰ ਡਾਈਟ ਚਾਹੀਦੀ ਆ, ਠੀਕ ਆ।
ਜੀ। ਜੀ। ਜੀ।
ਕੋਈ ਬੱਚਾ ਕ੍ਰਿਕਟ ਦੇ ਵਿੱਚ ਆਉਣਾ ਚਾਹੁੰਦਾ ਏ, ਟਾਈਮ ਲੱਗਦਾ ਏ। ਕੋਈ ਵੀ ਆਰਟ ਆ, ਤਪ ਆ, ਤਪੱਸਿਆ ਏ, ਇਹਦੇ ਵਿੱਚ ਤੁਹਾਨੂੰ ਭੁੱਖੇ ਵੀ ਰਹਿਣਾ ਪੈ ਸਕਦਾ, ਪਿਆਸੇ ਵੀ ਰਹਿਣਾ ਪੈ ਸਕਦਾ। ਹੋ ਸਕਦਾ ਤੁਸੀਂ ਕਿਸੇ ਮੰਚ 'ਤੇ, ਕਿਸੇ ਸਟੇਜ 'ਤੇ ਜਾਂ ਕਿਸੇ ਗਰਾਊਂਡ ਦੇ ਵਿੱਚ ਤੁਸੀਂ ਜਲੀਲ ਵੀ ਹੋ ਜਾਓ, ਪਰ ਕਦੇ ਡੋਲਣਾ ਨਹੀਂ ਹੈਗਾ।
ਹੂੰ।
ਐ ਸੋਚਣਾ ਵੀ ਪਰਮਾਤਮਾ ਮੇਰੇ ਨਾਲ ਆ ਅਤੇ ਪਰਮਾਤਮਾ ਤੂੰ ਮੈਨੂੰ ਇੱਥੇ ਤੱਕ ਪਹੁੰਚਾਇਆ, ਤੂੰ ਹੀ ਮੈਨੂੰ ਅੱਗੇ ਪਹੁੰਚਾਏਗਾ।
ਹੂੰ। ਜੀ ਜੀ।
ਠੀਕ ਹੈ ਜੀ, ਆਪਣੇ ਮਿਹਨਤ ਜਾਰੀ ਰੱਖੋ, ਵਧੀਆ ਲੋਕਾਂ ਨਾਲ ਬੈਠਣਾ ਉੱਠਣਾ ਆਪਣਾ ਕਰੋ, ਆਪਣੇ ਚਿਹਰੇ ਦੀ ਪਛਾਣ ਬਣਾਓ।
ਜੀ।
ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੀ ਪਹਿਲਾਂ ਪਛਾਣ ਹੋਣੀ ਚਾਹੀਦੀ ਆ, ਫਿਰ ਤੁਹਾਡੇ ਸ਼ਹਿਰ 'ਚ ਹੋਣੀ ਚਾਹੀਦੀ ਆ, ਫਿਰ ਤੁਹਾਡੇ ਡਿਸਟ੍ਰਿਕਟ 'ਚ ਹੋਣੀ ਚਾਹੀਦੀ ਆ, ਫਿਰ ਤੁਹਾਡੀ ਸਟੇਟ 'ਚ ਤੁਹਾਡੀ ਪਛਾਣ ਹੋਣੀ ਚਾਹੀਦੀ ਆ।
ਜੀ। ਜੀ। ਜੀ।